ਬੋਲੇ ਸੋ।
ਵਧਾਈਆਂ ਬਈ ਬਹੁਤ ਬਹੁਤ।
ਵਾਹਿਗੁਰੂ।
ਠੀਕ ਆ ਬਾਈ, ਸ਼ੁਕਰੀਆ। ਠੀਕ ਆ, ਠੀਕ ਆ ਬਾਈ, ਠੀਕ ਆ ਵੀਰੇ, ਸ਼ੁਕਰੀਆ। ਖਾਲਸਾ ਬਾਈ, ਕੀ ਹਾਲ ਆ?
ਬਾਈ ਦੇਖੀ ਮਾੜਾ ਜਿਹਾ।
ਸਦਾ ਸੱਚ ਤੇ ਰਹਿਣਾ, ਇਹ ਇੱਧਰ ਉੱਧਰ ਭਟਕਣਾ ਹੁੰਦਾ, ਹੁਣ ਨੂੰ ਕਦੋਂ ਦੇ ਭਟਕੇ ਹੁੰਦੇ।
ਇਹੀ ਆ ਖਾਲਸੇ ਛੋਟਾ ਬਾਣੀ ਵੀ ਸੱਚ ਦੇ ਰਾਹ ਹੀ ਤੋੜਦੀ।
ਆਇਆ ਉੱਥੇ ਕਰਾ ਲੈਨੇ। ਓਏ, ਕਿੱਥੇ ਮੁੰਡਾ ਉਹ? ਹੈਲੋ, ਇਹਨੂੰ ਭੇਜ ਦਵਾਂ, ਉਰੇ ਆ ਜਾ, ਆ ਜਾ।
ਲੈ ਬਾਈ, ਆ ਜਾ, ਖੜੀ ਬਾਈ, ਆ ਜਾ ਬਾਈ, ਖੜ।
ਅਕਾਲ ਨਾ ਕਰਾਓ ਜੀ ਫੋਟੋ।
ਚਲੋ ਜੀ, ਚਲੋ।
ਖੜੀ ਬਈ।
ਹਾਂ, ਕਰਾ ਲਓ, ਕਰਾ ਲਓ, ਆ ਜਾਓ, ਆ ਜਾਓ। ਹੋ ਗਈ ਜੀ। ਚਲੋ ਜੀ,
ਹੁਣ ਪੰਜਾਹ ਵਧੀਆ।
ਹੋ ਗਈ ਵੀਡੀਓ।